ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ ਨੇ ਜੀ ਸਭ ਦੇ? ਉਮੀਦ ਆ ਤੁਸੀਂ ਸਾਰੇ ਠੀਕ ਹੀ ਹੋਵੋਗੇ। ਤੇ ਇੱਧਰੋਂ ਆ ਰਿਹਾ ਚਾਨਣ। ਤੇ 4 ਦਿਨ ਹੋ ਗਿਆ ਦੋਸਤੋ ਪੂਰੇ ਸਾਡੇ ਅਬੋਹਰ ਸ਼ਹਿਰ, ਅਬੋਹਰ ਏਰੀਆ ਦੇ ਵਿੱਚ ਤਾਂ ਮੀਂਹ ਪੈਂਦਿਆਂ। ਤੁਸੀਂ ਵੀ ਜ਼ਰੂਰ ਦੱਸਿਓ ਜੀ ਕਮੈਂਟ ਕਰਕੇ ਕਿੱਥੇ ਕਿੱਥੇ ਬਾਰਿਸ਼ ਹੋ ਰਹੀ ਹੈ, ਕਿੱਥੇ ਨਹੀਂ ਹੋ ਰਹੀ। ਤੇ ਦੇਖਦੇ ਹਾਂ ਅੱਜ YouTube ਤੇ ਕਿੰਨੇ ਕੁ ਜਣੇ ਆਪਣੇ ਨਾਲ ਜਿਹੜੇ ਕਿ ਲਾਈਵ ਤੇ ਜੁੜਦੇ ਆ। ਹਜੇ ਤੱਕ ਤਾਂ ਕੋਈ ਵੀ ਨਹੀਂ ਜੁੜਿਆ ਕਿਉਂਕਿ ਆਪਾਂ ਕਦੇ ਲਾਈਵ ਹੀ ਨਹੀਂ ਹੋਏ। ਲਾਈਵ ਹੋ ਗਏ ਤਾਂ ਨੋਟੀਫਿਕੇਸ਼ਨ ਜਿਹੜੇ ਕਿ ਜਾਂਦੇ ਰਹਿੰਦੇ ਆ।
ਜੁੜਨਗੇ, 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 ਇਕੱਠੇ ਜੁੜਨਗੇ, 100 200 ਜਾਣਾ ਇਕੱਠਾ ਜੁੜੂਗਾ।
ਚੱਲ ਦੇਖ ਲੈਂਦੇ ਆ।
ਇੱਕ ਜਣਾ ਜੁੜ ਗਿਆ, ਇੱਕ ਜਣਾ ਦੇਖ ਰਿਹਾ ਆਪਣੇ ਲਾਈਵ ਨੂੰ।
ਸਿਰਸਾ ਤੋਂ ਗੁਰਦੇਵ ਸਿੰਘ, ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ, thank you ਜੀ।
ਇੱਕ ਕੱਪ ਚਾਹ ਬਣਾ ਲੈ, ਚਾਹ ਪੀਣੀ ਹੈ।
ਲਾਈਵ ਦੇ ਵਿੱਚ ਤੁਸੀਂ ਜੁੜੇ ਹੋ। ਤੇ ਸਾਡੇ ਤਾਂ ਇੱਧਰ ਜਿਹੜੀ ਕਿ ਫੁੱਲ ਬਾਰਿਸ਼ ਹੋ ਰਹੀ ਆ। ਆਹ ਦੇਖੋ ਜਿਹੜਾ ਕਿ ਇਹ ਮੀਂਹ ਪੈਂਦੇ ਨੂੰ ਹੋ ਗਿਆ ਅੱਜ ਚੌਥਾ ਦਿਨ ਜਾਂਦਾ ਪਿਆ। ਸਵੇਰੇ ਬਹੁਤ ਬੱਦਲਵਾਈ ਬਣੀ ਹੋਈ ਸੀ ਤੇ ਲੱਗ ਹੀ ਰਿਹਾ ਸੀਗਾ ਮੀਂਹ ਆਊਗਾ। ਰਾਤ ਵੀ ਕਾਫੀ ਆਇਆ, ਦਿਨੇ ਵੀ ਆਇਆ। ਸਿਰਸਾ ਭੇਜੋ ਜੀ, ਠੀਕ ਹੈ ਜੀ। ਅੱਛਾ, ਸਿਰਸਾ ਵੱਲ ਨਹੀਂ ਆਇਆ ਜੀ ਮੀਂਹ, ਠੀਕ ਹੈ ਜੀ। ਅਸੀਂ ਤਾਂ ਹੁਣ ਕਹਿੰਦੇ ਆ ਵੀ ਆਈ ਜਾਵੇ ਸਾਰੇ ਕਿਤੇ ਜਿਨ੍ਹਾਂ ਨੂੰ ਜ਼ਰੂਰਤ ਹੈ। ਤੇ ਸਾਡੀਆਂ ਤਾਂ ਜਿਹੜੀਆਂ ਸੋਲਰ ਵਾਲੀਆਂ ਮੋਟਰਾਂ ਮਾਟਰਾਂ ਸਭ ਬੰਦ ਕਰਤੀਆਂ, 3 ਦਿਨ ਹੋ ਗਏ ਆ, ਕਿਉਂਕਿ ਬਾਰਿਸ਼ ਵੀ ਵਾਧੂ ਆ ਰਹੀ ਹੈ ਤੇ ਧੁੱਪ ਵੀ ਵੈਸੇ ਨਹੀਂ ਨਿਕਲੀ, ਪਰ ਜਦੋਂ ਮੀਂਹ ਵਾਧੂ ਪੈ ਗਿਆ ਤੇ ਮੋਟਰਾਂ ਦੀ ਤਾਂ ਜ਼ਰੂਰਤ ਹੀ ਨਹੀਂ ਹੈਗੀ। ਤੇ ਸਾਰੇ ਦਰਖਤ ਪੂਰੇ ਹਰੇ ਭਰੇ ਕਰਤੇ ਆ, ਜਿਸ ਹਿਸਾਬ ਨਾਲ ਪੂਰੇ 10 ਦਿਨ ਪਹਿਲਾਂ ਬਹੁਤ ਜ਼ਿਆਦਾ ਗਰਮੀ ਪੈ ਰਹੀ ਸੀਗੀ। ਚਹਿਲ ਫੈਮਿਲੀ ਵਲੌਗ, ਹੈਲੋ ਦੀਦੀ ਜੀ, ਹੈਲੋ ਜੀ। ਹਾਂਜੀ, ਤੁਸੀਂ ਕਿੱਥੋਂ, ਲੋਕੇਸ਼ਨ ਆਪਦੀ ਜ਼ਰੂਰ ਦੱਸਿਓ ਜੀ। ਕਿੰਨਾ ਕਿੰਨਾ ਨੂੰ ਮੀਂਹ ਦੀ ਜ਼ਰੂਰਤ ਹੈ, ਕਿੰਨਾ ਦੇ ਨਹੀਂ ਆਇਆ, ਕਮੈਂਟ ਕਰਕੇ ਜ਼ਰੂਰ ਦੱਸਿਓ। ਹੋਰ ਸੁਣਾਓ ਜੀ ਨਵੀਂ ਤਾਜੀ। ਪੂਰਾ ਗਰਜ ਰਿਹਾ, ਬੱਦਲ ਵੀ ਪੂਰੇ ਗਰਜ ਰਹੇ ਨੇ ਤੇ ਬਾਰਿਸ਼ ਮੈਨੂੰ ਲੱਗਦਾ ਅੱਜ ਵੀ ਮੌਸਮ ਸਾਰਾ ਦਿਨ ਐਵੇਂ ਰਹੂਗਾ, ਕੱਲ ਵੀ ਐਵੇਂ ਰਿਹਾ ਸੀਗਾ। ਫਿਰ ਮੀਂਹ ਦੇ ਵਿੱਚ ਜਾ ਵੜਦੀ ਆ ਲਾਈਟ ਤੇ ਮੁਸ਼ਕਲ ਹੋ ਜਾਂਦਾ ਬਹੁਤ ਜ਼ਿਆਦਾ।
ਕਬੂਤਰ ਸਾਰੇ ਅੰਦਰ ਵੜ ਗਏ। ਕਬੂਤਰਾਂ ਨੂੰ ਵੀ ਜਿਹੜੀ ਕਿ ਠੰਡ ਲੱਗਦੀ ਸੀ ਵਿਚਾਰਿਆਂ ਨੂੰ, ਸਾਰੇ ਅੰਦਰ ਵੜ ਗਏ ਆ। ਪਹਿਲਾਂ ਸਾਰੇ ਬਾਹਰ ਨਿਕਲੇ ਹੋਏ ਸੀਗੇ ਤੇ ਜਿਹੜੇ ਉੱਥੇ ਆਪਣੇ ਤਾਂ ਬਣਾਏ ਹੋਏ ਆ ਘਰ, ਉਹ ਵੀ ਸਾਰੇ ਅੰਦਰ ਵੜ ਗਏ। ਕਿੰਨੇ ਪਿਆਰੇ ਲੱਗ ਰਹੇ ਆ ਤੇ ਬਾਹਰ ਆਨੰਦ ਮਾਣ ਰਹੇ ਆ ਬਾਰਿਸ਼ ਦਾ, ਬਾਹਰ ਬੈਠ ਕੇ। ਮੁਰਗੇ। ਹੈਲੋ ਮੈਮ, ਚੱਲ ਫੈਮਿਲੀ ਫਾਜ਼ਿਲਕਾ ਡਿਸਟ੍ਰਿਕਟ ਤੋਂ, ਠੀਕ ਹੈ ਜੀ। ਤੇ ਹੁਣ ਸਾਡੇ ਹਿਬਿਕਸ ਫਲਾਵਰ ਵੀ ਹੋ ਗਏ ਆ ਤੇ ਇਹ ਵੀ ਬਹੁਤ ਹੀ ਜ਼ਿਆਦਾ ਮਤਲਬ ਕਿ ਵਧੀਆ ਫਲਾਵਰ ਹੁੰਦੇ ਨੇ ਤੇ ਇਹ ਸਰਦੀ ਸਰਦੀ ਜਿਹੜੇ ਕਿ ਮਤਲਬ ਤੁਹਾਨੂੰ ਬਹੁਤ ਕੰਮ ਆਉਣਗੇ, ਆਪਾਂ ਤੁਹਾਨੂੰ ਦੱਸਾਂਗੇ ਵੀਡੀਓਜ਼ ਦੇ ਵਿੱਚ। ਕਿੰਨੇ ਸੋਹਣੇ ਲੱਗ ਰਹੇ ਆ ਦਰਖਤ, ਕਿਉਂਕਿ ਜਿਹੜੇ ਕਿ ਦਰਖਤਾਂ ਨੂੰ ਵੀ ਵਿਚਾਰਿਆਂ ਨੂੰ ਸੁਰਤ ਆ ਜਾਂਦੀ ਜਦੋਂ ਇਹਨਾਂ ਨੂੰ ਗਰਮੀ ਤੋਂ ਰਾਹਤ ਮਿਲ ਜਾਂਦੀ ਹੈ ਨਾ। ਤੇ ਜਿਹੜੇ ਫੈਕਸ ਸੀਗੇ ਸਾਰੇ ਸੁੱਕ ਗਏ ਸੀਗੇ ਗਰਮੀ ਦੇ ਵਿੱਚ ਤੇ ਹੁਣ ਹਰੇ ਭਰੇ ਹੋ ਗਏ ਆ, ਕਿੰਨੇ ਸੋਹਣੇ ਲੱਗ ਰਹੇ ਆ। ਫਾਜ਼ਿਲਕਾ ਤੋਂ ਹੋਣ, ਠੀਕ ਹੈ ਜੀ। ਹੋਰ ਸੁਣਾਓ ਜੀ? ਤੇ ਲਾਈਕ ਵੀ ਜ਼ਰੂਰ ਕਰ ਦਿਆ ਕਰੋ ਜੀ ਲਾਈਵ ਨੂੰ। ਮੈਂ ਸੋਚਿਆ ਚਲੋ ਅੱਜ ਆਪਾਂ ਦੇਖਦੇ ਆਂ ਵੀ ਕਿੰਨੇ ਕੁ ਜਣੇ ਆਪਣੇ ਨਾਲ YouTube ਦੇ ਉੱਪਰ ਜਿਹੜੇ ਕਿ ਲਾਈਵ ਜੁੜਦੇ ਨੇ। ਤੇ ਬਾਹਰ ਮੈਂ ਕਿਹਾ ਚਲੋ ਕੀ ਜਾਣਾ ਐਵੇਂ ਹਨਾ, ਭਿੱਜਾਂਗੇ। ਦੀਦੀ ਜੀ, ਸਾਡਾ ਚੈਨਲ ਗਰੋ ਨਹੀਂ ਕਰ ਰਿਹਾ ਜੀ। ਗਰੋ ਹੌਲੀ ਹੌਲੀ ਕਰੂਗਾ ਜੀ, ਟਾਈਮ ਲੱਗ ਜਾਂਦਾ। ਬਾਕੀ ਇਸ ਤੇ ਆਪਾਂ ਨੂੰ ਚੈਨਲਾਂ ਤੇ ਕੰਟੀਨਿਊ ਰਹਿਣਾ ਪੈਂਦਾ, ਲਗਾਤਾਰ ਇਹਨਾਂ ਤੇ ਕੰਮ ਕਰਨਾ ਪੈਂਦਾ ਜੀ, ਫੇਰ ਹੀ ਚੱਲਦੇ ਨੇ। ਜੇ ਇੱਕ ਦਿਨ ਵੀ ਆਪਣੇ ਤੋਂ ਸਕਿਪ ਹੋ ਜਾਏ ਤਾਂ ਉਹ ਜਿਹੜਾ ਕਿ ਡਾਊਨ ਹੋ ਜਾਂਦਾ। ਐਕਟਿਵ ਪੂਰਾ ਰਹਿਣਾ ਪੈਂਦਾ ਜੀ ਜੇ ਆਪਾਂ ਕੋਈ ਵੀ ਚੈਨਲ ਚਲਾਉਣਾ ਹੈਗਾ, ਭਾਵੇਂ YouTube ਹੋਵੇ, ਭਾਵੇਂ Facebook ਹੈ, Instagram ਹੈ, ਕੋਈ ਵੀ ਸੋਸ਼ਲ ਮੀਡੀਆ ਜਿਹੜਾ ਕਿ ਪਲੈਟਫਾਰਮ ਹੈਗਾ, ਸਭ ਤੇ ਐਕਟਿਵ ਰਹਿਣਾ ਪੈਂਦਾ ਜੇ ਆਪਾਂ ਗਰੋ ਕਰਨਾ ਤਾਂ। ਦੀਦੀ ਜੀ, ਅਸੀਂ ਤੁਹਾਨੂੰ ਮਿਲਣਾ ਚਾਹੁੰਦੇ ਹਾਂ ਜੀ। ਹਾਂਜੀ ਜ਼ਰੂਰ ਜੀ, ਮੋਸਟ welcome ਜੀ। ਪਿੰਡ ਆਪਣਾ ਦਲਮੀਰ ਖੇੜਾ, ਤੁਹਾਨੂੰ ਪਤਾ ਹੀ ਆ। ਇਹ ਤਾਂ ਆਪਾਂ ਸਭ ਨੂੰ, ਜਿੰਨੇ ਵੀ ਦੋਸਤ ਆਪਣੇ ਨਾਲ ਜੁੜੇ ਹੋਏ ਆ, ਸਾਰਿਆਂ ਨੂੰ ਪਤਾ ਹੀ ਆ। ਤੇ ਮੋਸਟ welcome ਜੀ।
ਤੇ ਜਿੰਨੇ ਵੀ ਜਣੇ ਤੁਸੀਂ ਲਾਈਵ ਤੇ ਜੁੜਨ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਮੀਂਹ ਕਿੱਥੇ ਕਿੱਥੇ ਆ ਰਿਹਾ ਜੀ, ਜ਼ਰੂਰ ਦੱਸਿਓ ਜੀ। ਤੇ ਹੁਣ ਅਸੀਂ ਜਿੱਥੇ ਵੀ ਜਾਂਦੇ ਹਾਂ, ਸਾਡੀ ਗੱਡੀ ਜਿਹੜੀ ਕਿ ਪਛਾਣ ਲਈ ਜਾਂਦੀ ਆ, ਅਸੀਂ ਭਾਵੇਂ ਨਾ ਪਛਾਣੇ ਜਾਈਏ ਤੇ ਪਰ ਜਦੋਂ ਅਸੀਂ ਰੋਡ ਤੇ ਜਾਂਦੇ ਹੁੰਦੇ ਹਾਂ ਤੇ ਸਾਡੀ ਗੱਡੀ ਦੀ ਪਛਾਣ ਆ ਜਾਂਦੀ ਹੈ ਸਾਡੇ ਭੈਣ ਭਰਾਵਾਂ ਨੂੰ, ਸਾਡੇ ਫਾਲੋਅਰਸ ਨੂੰ, ਤੇ ਫਿਰ ਉਹ ਗੱਡੀ ਦੇ ਅੱਗੇ ਆ ਕੇ ਸਾਨੂੰ ਰੋਕ ਲੈਂਦੇ ਨੇ। ਹਾਂ, ਬਹੁਤ ਗਰਜ ਰਿਹਾ ਜੀ, ਡਰ ਲੱਗ ਰਿਹਾ। ਬੀਬੀ ਕਹਿੰਦੀ ਅੰਦਰ ਜਾ ਵੜ, ਬੱਦਲ ਗਰਜਦਾ ਪਿਆ। ਹੋਰ ਸੁਣਾਓ ਜੀ ਨਵੀਂ ਤਾਜ਼ੀ। ਸਤਿ ਸ਼੍ਰੀ ਅਕਾਲ ਜੀ ਹਰਵਿੰਦਰ ਖਰੋੜ। ਸਤਿ ਸ਼੍ਰੀ ਅਕਾਲ ਜੀ। ਹੋਰ ਸੁਣਾਓ ਜੀ ਨਵੀਂ ਤਾਜੀ। Thank you ਜੀ ਸਾਰਿਆਂ ਦਾ, ਜਿੰਨੇ ਵੀ ਜਣੇ ਤੁਸੀਂ ਲਾਈਵ ਦੇ ਵਿੱਚ ਜੁੜੇ ਹੋ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ। ਕਿੱਥੋਂ ਕਿੱਥੋਂ ਬਿਲੋਂਗ ਕਰਦੇ ਹੋ ਜੀ, ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਹੋਰ ਸੁਣਾਓ ਜੀ ਨਵੀਂ ਤਾਜੀ, ਕਿੱਥੇ ਕਿੱਥੇ ਬਾਰਿਸ਼ ਹੋ ਰਹੀ ਆ? ਸਾਡੇ ਅਬੋਹਰ ਦੇ ਵਿੱਚ ਪੂਰੇ 3 ਦਿਨ ਹੋ ਗਿਆ ਜੀ, ਬਹੁਤ ਹੀ ਜ਼ਿਆਦਾ ਬਾਰਿਸ਼ ਹੋ ਰਹੀ ਹੈਗੀ ਆ। ਤੇ ਬਾਰਿਸ਼ ਹੋਣ ਕਰਕੇ ਚਲੋ ਅੱਜ ਕੁਝ ਬਣਾਉਂਦੇ ਆ ਨਵਾਂ ਕੁਝ ਖਾਣ ਨੂੰ, ਕੜਾਹੀ ਚਾੜਦੇ ਆ ਅੱਜ ਤਾਂ। ਮੋਗਾ ਧਰਮਕੋਟ, ਠੀਕ ਹੈ ਜੀ। ਮਿੱਖਾ ਸੰਧੂ, ਠੀਕ ਹੈ ਜੀ। ਧਰਮਕੋਟ ਤਾਂ ਅਸੀਂ ਇੱਕ ਵਾਰੀ ਆਏ ਸੀਗੇ, ਧਰਮਕੋਟ ਵਾਲੀ ਸਾਈਡ ਸਾਡੇ ਵੀ ਰਿਲੇਟਿਵ ਨੇ। ਦੀਦੀ ਜੀ ਹੋਰ ਸੁਣਾਓ ਜੀ। ਤੇ ਚਲੋ ਠੀਕ ਹੈ ਜੀ, ਫਿਰ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਬਹੁਤ ਬਹੁਤ ਧੰਨਵਾਦ ਜੀ। ਜਿੰਨੇ ਵੀ ਜਣੇ ਤੁਸੀਂ ਲਾਈਵ ਦੇ ਵਿੱਚ ਜੁੜੇ ਹੋ, thank you ਜੀ। ਤੇ ਲਾਈਵ ਨੂੰ ਲਾਈਕ ਜ਼ਰੂਰ ਕਰ ਦਿਓ ਤੇ ਧੰਨਵਾਦ ਜੀ। ਤੇ ਅੱਜ ਆਪਾਂ ਦੇਖਦੇ ਸੀ ਵੀ ਆਪਣੇ ਨਾਲ YouTube ਤੇ ਕਿੰਨੇ ਕੁ ਜਣੇ ਜੁੜਦੇ ਨੇ ਜਿਹੜੇ ਆਪਣੇ ਨਾਲ ਲਾਈਵ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ।